ਹਾਂਜੀ ਦੋਸਤੋ, ਕਈ ਭਰਾ ਹੁੰਦੇ ਆ ਨਾ ਪਸ਼ੂ ਪਾਲਕ ਵੀਰ, ਤੇ ਸਾਂਭੀ ਜਾਂਦੇ ਆ ਤੇ ਥੋੜ੍ਹੇ ਜਿਹੇ ਖਰਚੇ ਪਿੱਛੇ ਪਸ਼ੂ ਨੂੰ ਛੱਡ ਦਿੰਦੇ ਨੇ ਜਾਂ ਵੇਚ ਦਿੰਦੇ ਨੇ। ਇੱਕ ਤੁਹਾਨੂੰ ਆਪਾਂ ਗਾਂ ਦਿਖਾਉਣੇ ਆ, ਇਹਦੀ ਜਾਣਕਾਰੀ ਆਪਾਂ ਲੈਂਦੇ ਆ। ਆਪਣੇ ਇਹ ਮਿੱਤਰ ਤੋਂ ਆਈ ਵੀ ਸੀ ਤੇ ਇਹਦੀ ਇੱਕ ਨਾ ਸਾਈਡ ਤੇ ਰਸੌਲੀ ਜਿਹੀ ਸੀ ਹੈ ਨਾ, ਪੂਰੀ ਵੱਡੀ ਸਾਰੀ ਬਣੀ ਵੀ ਸੀ, ਤੇ ਇਹਦੇ ਬਾਰੇ ਜਾਣਕਾਰੀ ਦਿਓ, ਕਿਵੇਂ ਸੀ ਇਹ?
ਹਾਂ ਹਾਂ ਹਾਂ। ਇਹ ਤੁਸੀਂ ਦਵਾਈ ਸੀ, ਮੱਥਾ ਮਾਰਿਆ ਸੀ ਅਗਲੇ ਨੇ, ਸਾਂਭੀ ਨਹੀਂ।
ਹਾਂਜੀ।
ਤੁਸੀਂ ਕਹਿੰਦੇ ਚਲ ਵੇਖ ਲਓ ਚੰਗੀ ਆ, ਸਾਂਭ ਲਓ, ਆਪਾਂ ਸਾਂਭ ਲਈ ਸੀ।
ਹਾਂ।
ਤੁਹਾਡਾ ਨਾਲ ਉਪਰਾਲਾ ਹੋ ਗਿਆ, ਨਾਲ ਅਸੀਂ ਮੱਥਾ ਮਾਰਿਆ ਤੇ ਗਾਂ ਆਪਣੇ ਕੋਲੇ ਗੱਭਣ ਰਹਿ ਗਈ ਸੀ।
ਹਾਂਜੀ।
ਤੁਸੀਂ ਉਦੋਂ ਡਾਕਟਰ ਦਾ ਕੰਮ ਕਰਦੇ ਸੀ।
ਹਾਂ, ਮੈਨੂੰ ਲੱਗਦਾ ਪਹਿਲਾਂ ਪਹਿਲੇ ਟੀਕੇ ਤੇ ਰਹਿ ਗਈ ਸੀ ਨਾ।
ਪਹਿਲੇ ਤੇ ਰਹਿ ਗਈ ਸੀ ਕਰਮ ਵਾਲੀ, ਹਾਂ ਵਧੀਆ। ਤੇ ਉਦੋਂ ਬਾਅਦ ਹੁਣ ਦੁਬਾਰੇ ਹੀ ਪਹਿਲੇ ਰਹਿ ਗਈ, ਤੁਹਾਡੇ ਭਰਿਆ ਸੀਗਾ।
ਹਾਂ। ਹਾਂ।
ਅਸੀਂ ਤਾਂ ਹੁਣ ਵੀ ਕਹਿੰਦੇ ਸੀ ਤਾਰਾ ਕਰੀ ਜਾਵੇ ਘਰ ਜੋ ਕਿਰਪਾ ਵੀ ਹੁਣ ਵੀ ਤੁਸੀਂ ਭਰ ਜਾਓਗੇ। ਤੇ ਵਧੀਆ ਦੋਨਾਂ ਨੇ ਵਿਚਾਰੇ ਨੇ ਵਧੀਆ ਦੋਨੇ ਵਾਰੀ ਆਪਾਂ ਨੂੰ ਵੱਛੀਆਂ ਦਿੱਤੀਆਂ।
ਹੁਣ ਤਾਂ ਉਹਦੇ ਕੰਮ ਛੱਡਤਾ ਹਨਾ। ਤੇ ਕਿੰਨੇ ਕੁ ਦੁੱਧ ਦਹੀਂ ਮੰਨ ਲਾ ਜਾਵੜੀ ਸੀ ਇਹ?
ਦੁੱਧ ਤਾਂ ਜੀ ਉਦੋਂ ਤਾਂ ਵਧੀਆ ਬਾਗੀ ਵੀਹ ਪੱਚੀ ਦੁੱਧ ਦੇ, ਹੁਣ ਵੀ ਤਾਂ ਬਹੁਤ ਦੇ ਗਈ।
ਜਦੋਂ ਮੰਨ ਲਾ ਫੰਡਰ ਸੀ ਉਦੋਂ, ਕਿੰਨੇ ਕੁ ਦੁੱਧ ਸੀ ਉਦੋਂ ਜਦੋਂ ਤੁਸੀਂ ਲਈ ਆ?
ਉਦੋਂ ਬਾਗੀ ਸੀ ਵੀਹ ਬਾਈ ਲੀਟਰ ਦੁੱਧ ਜੀ। ਉਹ ਤਾਂ ਅਗਲੇ ਦਾ ਆਪਾਂ ਨੂੰ ਪੰਜ ਸੱਤ ਕਿਲੋ ਹੀ ਸੀਗਾ ਵੀ, ਉਸ ਤਾਂ ਸੰਭਾਲ ਅਗਲੇ ਦੀ ਹੋਈ ਸੀ।
ਹਾਂ, ਚੰਗੀ ਸੰਭਾਲ ਨਾਲ ਤੁਹਾਡੇ ਕੋਲ ਵੀਹ ਬਾਈ ਤੇ ਜਾਵੜੀ ਸੀ।
ਵੀਹ ਬਾਈ ਤੇ ਬਾਗੀ ਸੀ। ਹਾਂਜੀ ਬਾਗੀ ਸੀ ਹਾਂ।
ਠੀਕ ਹੈ। ਤੇ ਹੁਣ ਮੰਨ ਲਾ ਤੀਹ ਨੂੰ ਕਰਦੀ ਆ ਕ੍ਰੋਸ।
ਹਾਂ ਕਰਦੀ ਹੈ ਜੀ ਹਾਂ।
ਤੇ ਕਿਹੜਾ ਪਾਊਡਰ ਪਾਉਣੇ ਆ, ਕਈ ਭਰਾ ਕੋਈ ਸਲਾਹ ਲੈਣਾ ਚਾਹੁੰਦਾ ਹੋਵੇ?
ਪਾਊਡਰ ਦਾ ਪੀਡੀਐਫ ਦਾ ਪਾ ਜਾਂ ਸੀਆਰਐਸ ਪਾ ਦਨੇ ਜੀ, ਜਾਂ ਐਗਰੀਮਾਨ ਸੁਪਰ ਪਾ ਦਨੇ ਵਧੀਆ।
ਠੀਕ ਹੈ।
ਪਾਊਡਰ ਦਾ ਹੀ ਮਾੜਾ ਨਹੀਂ ਪਾਉਂਦੇ, ਚੰਗੀ ਪਾਉਂਦੇ।
ਕਿੰਨਾ ਕੁ ਪਾਉਣੇ ਆ ਪਸ਼ੂ ਨੂੰ, ਜਿਵੇਂ ਕਹਿੰਦੇ ਵੀ ਪੰਜਾਹ ਗ੍ਰਾਮ ਦੀ ਡੋਜ਼ ਚਾਹੀਦੀ ਹੈ?
ਐਡੀ ਗਾਣ ਦਾ ਹੀ ਪੰਜਾਹ ਗ੍ਰਾਮ ਕੀ ਕਰੂਗਾ, ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਇਹਦਾ ਫਿਰ ਗੱਟਿਆਂ ਨਾਲ ਹੀ ਪਾਉਣਾ ਪੈਂਦਾ ਜੀ, ਮੁੱਠ ਨਾਲ ਨਹੀਂ ਸਰਦਾ ਜੀ।
ਮੁੱਠੀਆਂ ਨਾਲ ਨਹੀਂ ਪੈਂਦਾ।
ਹਾਂ ਮੁੱਠ ਨਾਲ ਨਹੀਂ ਸਰਦਾ ਜੀ।
ਹਾਂ, ਕਈ ਗੱਲਾਂ ਲਿਆ ਕੇ, ਹਾਂ, ਜੇ ਕਈ ਕਈ ਭਰਾ ਕਹਿੰਦੇ ਨਾ ਵੀ ਮੈਂ ਦੋ ਕਿਲੋ ਪਾਇਆ।
ਜੇ ਕਿਲੋ ਲੈ ਕੇ ਗਏ ਮੈਡੀਕਲ ਤੋਂ ਫੇਰ ਤਾਂ ਨਹੀਂ ਪੂਰਾ ਆਉਂਦਾ ਜੀ, ਜੇ ਗੱਟਾ ਲੈ ਕੇ ਆਉਣਾ ਫੇਰ ਅਸੀਂ ਗਾਂ ਪਾਈਏ ਜੀ। ਦੋ ਕਿਲੋ ਦਾ ਫਿਰ ਜੀ ਚਾਹ ਕੇ ਤਾਂ ਭਾਵੇਂ ਉੱਤੋਂ ਛੱਡਦੇ, ਅਗਲਾ ਪੈਂਦਾ ਨਹੀਂ ਜੀ ਫਿਰ ਉਹ।
ਹਾਂ, ਤੇ ਜੇ ਪਾਊਡਰ ਪਾਉਣਾ ਤਾਂ ਘੱਟੋ ਘੱਟ ਮੰਨ ਲਾ ਵੀਹ ਕਿਲੋ ਵਾਲਾ ਪੈਕਟ, ਵੀਹ ਕਿਲੋ ਵਾਲਾ ਕੱਟਾ ਲੈਣਾ ਪਊਗਾ ਨਾ।
ਹਾਂ ਇਹਦਾ ਗੱਟਿਆਂ ਨਾਲ ਹੀ ਪਊਗਾ ਜੀ। ਹਾਂ ਇਹ ਜੀ ਪੰਜਾਹ ਕਿਲੋ ਹੋਣਾ ਹੁੰਦਾ, ਵੀਹ ਕਿਲੋ ਸਰਦਾ ਨਹੀਂ ਜੀ ਪਸ਼ੂਆਂ ਨੂੰ ਪਾਉਣਾ ਜੀ।
ਚਲੋ ਜਿਵੇਂ ਥੋੜ੍ਹੇ ਪਸ਼ੂ ਹੋਣ, ਜਿਵੇਂ ਦੋ ਤਿੰਨ ਪਸ਼ੂ ਆ।
ਹਾਂ ਜੇ ਥੋੜੇ ਵਾਲਾ ਤਾਂ ਪੰਜ ਕਿਲੋ ਲੈ ਕੇ ਆਏ ਜੀ, ਕਿਲੋ ਪਾਈ ਜਾਂਦਾ ਸਰਦਾ ਨਹੀਂ ਜੀ, ਉਹਦਾ ਸੈਂਪਲ 'ਚ ਹੀ ਲੰਘ ਜਾਂਦਾ।
ਹਾਂ ਹਾਂ, ਠੀਕ ਹੈ।
ਹਾਂ ਹਾਂ ਪਾਉਣਾ ਹੀ ਫਿਰ ਜੀ ਕੌਲਿਆਂ ਨਹੀਂ ਪੈਂਦਾ, ਫੇਰ ਸਰਦਾ।
ਤੇ ਮੰਨ ਲਾ ਮੇਰੇ ਟੀਕਾ ਭਰਾਏ ਤੁਹਾਡੇ ਘਰੇ ਆ ਕੇ, ਦੂਜੀ ਵਾਰ ਫੇਰ ਮੈਂ ਭਰਿਆ ਸੀ, ਪਹਿਲੇ ਪਹਿਲੇ ਟੀਕੇ ਤੇਰੇ।
ਹਾਂ ਹਾਂ ਤੁਹਾਡੇ ਕੋਲ ਲੈ ਹੁਣ ਮੈਂ ਤਾਂ ਆਣਾ ਤੀਜੀ ਵਾਰ ਵੀ ਹੁਣ ਜੀ ਤਾਰਾਂ ਕਰੀ ਰੰਭੀ ਜਾਂਦੀ ਤੁਹਾਨੂੰ ਆਖਿਆ ਜੀ, ਮੈਂ ਕਿਹਾ ਤਾਈ ਤੁਹਾਨੂੰ ਚੌੜ ਕਰਦੇ, ਮੈਂ ਚੱਕ ਲਿਓ ਬੈਗ ਅੱਜ।
ਹੁਣ ਤਾਂ ਹੁਣ ਤਾਂ ਫਿਰ ਆਪਾਂ ਛੱਡਤਾ ਨਾ ਕੰਮ।
ਹਾਂ ਹਾਂ ਬਹੁਤ ਵਧੀਆ ਜੀ ਵਧੀਆ।
ਕਿਵੇਂ ਰਿਹਾ ਸੀ ਆਪਣਾ ਡਾਕਟਰੀ ਦਾ ਪ੍ਰੋਸੈਸ?
ਸਾਨੂੰ ਤਾਂ ਤੁਹਾਡੇ ਬਿਨਾਂ ਪੂਰਾ ਹੀ ਔਖਾ ਭਾਈ, ਵਧੀਆ ਕੰਮ ਚੱਲਦਾ ਸੀ ਜਦੋਂ ਮਰਜ਼ੀ ਸਰਦੇ ਸੀ, ਵਧੀਆ ਸੀ, ਹਾਂ ਬਹੁਤ ਵਧੀਆ ਜੀ।
ਹਾਂ, ਕੰਮ ਬਹੁਤ ਸੋਹਣਾ ਸੀ ਹੈ ਨਾ।
ਘਰ ਵਾਲੀ ਗੱਲ ਸੀ ਆਪਣੇ ਨਾਲ ਜੀ ਕੋਈ ਬਹੁਤ ਵਧੀਆ ਜੀ, ਸਿਰਾ ਜੀ ਪੂਰਾ ਜੀ।
ਹਾਂ, ਰਿਜ਼ਲਟ ਵੀ ਬਹੁਤ ਸੀ। ਪਹਿਲੇ ਪਹਿਲੇ ਟੀਕੇ ਤੇ ਰਹਿੰਦੇ ਰਹੀਆਂ ਹਨਾ।
ਹਾਂ ਹਾਂ ਪਹਿਲਾਂ ਜਦੋਂ ਸਾਡੇ ਤੁਸੀਂ ਘਰੇ ਪੈਰ ਪਾਇਆ ਉਦੋਂ ਸਾਨੂੰ ਚੰਗਾ ਹੀ ਸੀਗਾ, ਤੁਹਾਨੂੰ ਪਿੱਛੇ ਐਕਸਪੀਰੀਅੰਸ ਦਾ ਪਤਾ ਹੀ ਹੈ ਜਿਵੇਂ ਆਪਣਾ ਬਾਹ ਪਿਆ ਸੀਗਾ ਜੀ।
ਹਾਂ ਹਾਂ, ਮੰਨ ਲਾ ਵੀ ਤੁਹਾਡੀ ਮੈਂ ਮੱਝ ਦਾ ਉਲਝਿਆ ਵਾ ਸੀ।
ਮੈਂ ਮੈਂ ਤਾਂ ਉਲਝਿਆ ਹੋਇਆ ਸੀ ਕੇਸ ਆਪਣਾ ਜੀ ਰਹਿਣ ਦਾ ਜੀ ਉਦੋਂ। ਹਾਂ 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 ਗੱਭਣ ਹੀ ਨਿਕਲੀ ਸੀ।
ਹਾਂ, ਜਦੋਂ ਦੇਖ ਚੈੱਕ ਕਰੀ ਤਾਂ ਗੱਭਣ ਨਿਕਲੇ ਹਨਾ।
ਹਾਂਜੀ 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 ਵਧੀਆ ਹੁਣ ਤਾਂ ਚੱਲੀ ਜਾਂਦਾ ਜੀ।
ਹਾਂ, ਮੇਰੇ ਯਾਦ ਆ ਉਹ ਗੱਲਾਂ। ਦੋਸਤੋ, ਹਾਂ, ਬਾਈ ਦੇ ਘਰੇ ਨਾ ਇੱਕ ਪਸ਼ੂ ਆਪਾਂ ਚੈੱਕ ਕਰਨ ਆਏ ਸੀ ਤੇ ਬਾਈ ਕਹਿੰਦਾ ਵੀ ਖਾਲੀ ਆ, ਟੀਕਾ ਭਰਨਾ। ਪਰ ਜਦੋਂ ਆਪਾਂ ਚੈੱਕ ਕਰੀ ਮਿੱਤਰੋ, ਉਹ ਘੱਟੋ ਘੱਟ ਹੈਗੀ ਸੀ ਮਤਲਬ ਚਾਰ ਪੰਜ ਮਹੀਨੇ ਦੀ ਹਨਾ, ਛੇ ਮਹੀਨਿਆਂ ਦੀ ਗੱਭਣ ਸੀ।
ਹਾਂ ਛੇ ਮਹੀਨਿਆਂ ਨੂੰ ਗੱਭਣ ਸੀ ਜੀ। ਹਾਂ
ਤੇ ਬਾਈ ਨੂੰ ਆਪਣਾ ਕੰਮ ਮਿੱਤਰੋ ਵਧੀਆ ਲੱਗਿਆ ਤੇ ਆਪਾਂ ਕਾਫੀ ਸਾਲ ਲਗਾਤਾਰ ਮਿੱਤਰੋ ਕੰਮ ਕੀਤਾ। ਮੇਰੇ ਹਿਸਾਬ ਨਾਲ ਪੰਦਰਾਂ ਅਠਾਰਾਂ ਸਾਲ ਤਾਂ ਬਾਈ ਦੇ ਘਰੇ ਹੀ ਆਇਆ ਹੂੰ ਹਨਾ।
ਲਗਾਤਾਰ ਹੀ ਲਾਇਆ ਜੀ, ਲਗਾਤਾਰ ਹੀ ਲਾਇਆ।
ਹਾਂ, ਲਗਾਤਾਰ ਹੀ। ਤੇ ਚੰਗੀ ਬਾਈ ਦੇ ਘਰੇ ਬਰੀਡ ਬਣ ਗਈ ਹੈ। ਸੋ ਮਜਬੂਰੀ ਬਣ ਗਈ ਕੰਮ ਛੱਡਣ ਦੀ, ਕਿਉਂਕਿ ਆਪਣਾ ਮਿੱਤਰੋ ਇਹ ਵੀ ਕੰਮ ਬਹੁਤ ਸੋਹਣਾ ਬਣ ਗਿਆ, ਤਾਂ ਕਰਕੇ ਆਪਾਂ ਛੱਡੀ ਆ। ਸੋ ਕਿਵੇਂ ਲੱਗੀ ਸਾਡੀ ਜਾਣਕਾਰੀ ਤਾਂ ਜ਼ਰੂਰ ਮਿੱਤਰੋ ਉਸ ਵੀਡੀਓ ਨੂੰ ਦੇਖਿਓ, ਲਾਇਕ ਕਮੈਂਟ ਕਰਿਓ। ਫਿਰ ਆਪਾਂ ਕਹਿੰਦੇ ਵੀ ਜੇ ਇੱਕ ਦੋ ਪਸ਼ੂ ਰੱਖਣੇ ਆ ਤਾਂ ਮਿੱਤਰੋ ਪੰਜ ਕਿਲੋ ਪਾਊਡਰ ਤੁਸੀਂ ਲਿਆ ਸਕਦੇ ਹੋ, ਪਰ ਜੇ ਪੰਜ ਸੱਤ ਪਸ਼ੂ ਰੱਖਣੇ ਆ ਤਾਂ ਫਿਰ ਕਿਲੋਆਂ ਦੇ ਹਿਸਾਬ ਨਾਲ ਨਹੀਂ ਮਿੱਤਰੋ ਪਾਊਡਰ ਚੱਲਣਾ, ਗੱਟਿਆਂ ਦੇ ਹਿਸਾਬ ਨਾਲ ਪਾਊਡਰ ਪਾਉਂਗੇ ਤਾਂ ਪਸ਼ੂ ਮਿੱਤਰੋ ਪਹਿਲੀ ਪਹਿਲੀ ਹੀਟ ਦੇ ਵਿੱਚ ਹਾਂ, ਪਹਿਲੀ ਪਹਿਲੀ ਹੀਟ ਦੇ ਵਿੱਚ ਹੀ ਪਸ਼ੂ ਰਹੂਗਾ।
ਮਿੰਦਰ ਵਿੱਚ ਤਾਂ ਦੇਣੇ ਹੀ ਪੈਂਦਾ।
ਤੇ ਅ, ਸਿਮਣ ਮਿੱਤਰੋ ਉਹਨਾਂ ਤੋਂ ਭਰਾਓ ਜੋ ਤਜਰਬੇਕਾਰ ਹੈ, ਕਾਫੀ ਸਾਲਾਂ ਤੋਂ ਤਜਰਬੇਕਾਰ ਆ, ਉਹਨਾਂ ਤੋਂ ਤੁਸੀਂ ਟੀਕਾ ਭਰਾਓ। ਤੇ ਨਹੀਂ ਤਾਂ ਮਿੱਤਰੋ ਅ, ਤੁਹਾਡੇ ਪਸ਼ੂ ਗਊਸ਼ਾਲਾ ਦੇ ਵਿੱਚ ਗਾਵਾਂ ਜਾਣਗੀਆਂ ਤੇ ਮੱਝਾਂ ਮਿੱਤਰੋ ਜਾਣਗੀਆਂ ਪਸ਼ੂ ਮੰਡੀ ਦੇ ਵਿੱਚ।
ਮਾੜੇ ਡਾਕਟਰ ਤੋਂ ਐਡੀ ਬ- ਬੱਚੇ ਦਾ ਨਹੀਂ ਹੱਥ ਹੀ ਨਹੀਂ ਆਉਂਦੀ।
ਹਾਂ। ਮ- ਮਤਲਬ ਸਮਝ ਹੀ ਲੱਗਦੀ।
ਸਮਝ ਹੀ ਲੱਗਦੀ ਕਿੱਥੇ ਹੱਥ
ਹਾਂ ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।